ਵੀਰਪਾਲ ਜੀ, ਤੁਸੀਂ ਗੱਲਾਂ ਕਰ ਰਹੀਆਂ ਤੇ ਵੀ ਕੀ ਤੁਹਾਡੇ ਪਿੰਡ ਦੀ ਸਮੱਸਿਆ ਕੀ ਜਿਹੜੀ ਹੈਗੀ ਆ ਉਰੇ?
ਹਾਂਜੀ, ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਸਾਡੇ ਪਿੰਡ 'ਚ ਤਾਂ ਨਸ਼ਾ ਸ਼ਰੇਆਮ ਵਿਕਦਾ ਜੀ, ਸ਼ਰੇਆਮ ਖਾਂਦੇ ਨੇ ਜੀ ਜਵਾਕ ਸਾਡੇ, ਤੇ ਜੇ ਮਿਲਦਾ ਜੀ ਤਾਈਓ ਖਾਂਦੇ ਨੇ ਜਵਾਕ, ਦਿਨ ਰਾਤ ਹੀ ਰੱਜੇ ਰਹਿੰਦੇ ਨੇ।
ਸਰਕਾਰਾਂ ਕਹਿੰਦੀਆਂ ਨੇ ਜੀ ਨਸ਼ਾ ਬੰਦ ਹੋ ਗਿਆ ਜੀ। ਕੌਣ ਕਹਿੰਦਾ ਬੰਦ ਹੋ ਗਿਆ ਜੀ ਨਸ਼ਾ? ਨਸ਼ਾ ਸਰੇਆਮ ਵਿਕਦਾ ਜੀ ਸੁਨਾਮ ਚ। ਆ ਮੇਰਾ ਮੁੰਡਾ ਰੋਜ਼ ਲੈ ਕੇ ਆਉਂਦਾ ਜੀ, ਰੋਜ਼ ਸੁਨਾਮ ਤੋਂ ਲੈ ਕੇ ਆਉਂਦਾ ਗਾ।
ਭਗਵੰਤ ਮਾਨ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਜੀ, ਇੰਦਰਾ ਵਾਸਤੇ ਸ਼ਰੇਆਮ ਨਸ਼ਾ ਵਿਕ ਰਿਹਾ ਹੈਗਾ ਜੀ। ਸਾਡੇ ਜਵਾਕ ਨੇ ਪਾਥੀਆਂ ਹੀ ਛੱਡੀਆਂ, ਛੱਤਾਂ ਤੋਂ ਛੱਤ ਨਹੀਂ ਛੱਡੀ ਹੈਗੀ ਜੀ, ਗਾਡਰ ਨਹੀਂ ਛੱਡੇ, ਬਾਲੇ ਨਹੀਂ ਛੱਡੇ ਹੈਗੇ ਜੀ। ਮਾਮਾ
ਕਿ ਨਸ਼ਾ ਕਰਦੇ ਨੇਗੇ, ਕਰਦੇ ਨੇਗੇ। ਤੁਸੀਂ ਕਦੇ ਪ੍ਰਸ਼ਾਸਨ ਨੂੰ ਮਿਲੇ ਹੋ?
ਪ੍ਰਸ਼ਾਸਨ ਨੂੰ ਮਿਲਿਆ ਜੀ। ਖਹਿਰਾ ਸਾਹਿਬ ਸਾਡੇ ਵਧੀਆ ਮਿਲਣ ਵਾਲੇ ਬੰਦੇ ਨੇ, ਪੁਰਾਣੇ ਬੰਦੇ ਨੇ। ਆ ਵੋਟਾਂ ਵੇਲੇ ਵੀ ਆਈ ਸੀ। ਆਹ ਸਾਡੀ ਇਹੀ ਬੇਨਤੀ ਆ ਵੀ ਸਾਡਾ
ਭਗਵੰਤ ਮਾਨ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਜੀ, ਇੰਦਰਾ ਵਾਸਤੇ ਸ਼ਰੇਆਮ ਨਸ਼ਾ ਵਿਕ ਰਿਹਾ ਹੈਗਾ ਜੀ। ਸਾਡੇ ਜਵਾਕ ਨੇ ਪਾਥੀਆਂ ਹੀ ਛੱਡੀਆਂ, ਛੱਤਾਂ ਤੋਂ ਛੱਤ ਨਹੀਂ ਛੱਡੀ ਹੈਗੀ ਜੀ, ਗਾਡਰ ਨਹੀਂ ਛੱਡੇ, ਬਾਲੇ ਨਹੀਂ ਛੱਡੇ ਹੈਗੇ ਜੀ। ਮਾਵਾਂ ਨੂੰ ਕੁੱਟ ਮਾਰ ਕੇ ਪੈਸੇ ਲੈ ਕੇ ਜਾਂਦੇ ਨੇ ਜੀ। ਅਸੀਂ ਨਰੇਗਾ ਦੀ ਦਿਹਾੜੀ ਕਰ ਦਿਆਂਗੇ, ਤਿੰਨ ਸੌ ਰੁਪਇਆ ਸਾਡੀ ਦਿਹਾੜੀ, ਹੱਥੋਂ ਤਿੰਨ ਸੌ ਦਾ ਮੰਨ ਕੇ ਛੇ ਸੌ ਦਾ ਘਰ ਨੁਕਸਾਨ ਹੋ ਜੇ ਜੀ। ਅਸੀਂ ਬਹੁਤ ਤੰਗ ਪਰੇਸ਼ਾਨ ਆ ਜੀ। ਮੇਰੀ ਇਹੀ ਸਰਕਾਰਾਂ ਮੂਹਰੇ ਬੇਨਤੀ ਹੈਗੀ ਵੀ ਹੱਥ ਬੰਨ੍ਹ ਕੇ ਬੇਨਤੀ ਆ, ਜੋ ਬਚ ਗਏ ਇਹਨਾਂ ਨੂੰ ਤਾਂ ਬਚਾ ਲਓ। ਆਉਣ ਵਾਲੀ ਪੀੜ੍ਹੀ ਤਾਂ ਜਮੀ ਖਤਮ ਹੋ ਰਹੀ ਹੈ ਜੀ। ਗਾਹਾਂ ਬੱਚੇ ਵੀ ਨਹੀਂ ਬੱਚੇ, ਗਾਹਾਂ ਬੱਚੇ ਵੀ ਨਹੀਂ ਪੈਦਾ ਹੋਣੇ ਜੀ। ਗਾਹਾਂ ਕੀ ਕਰਾਂਗੇ ਜੀ? ਕੁਝ ਵੀ ਨਹੀਂ ਬਣਨਾ ਜੀ। ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ ਜੀ ਸਾਨੂੰ। ਬੇਨਤੀ ਹੋਆ, ਸਾਡੀ ਢੋਲੀਆਂ ਦੇ ਵਿੱਚ ਆਟਾ ਵੀ ਨਹੀਂ ਛੱਡਦੇ, ਕੁਛ ਵੀ ਸਾਡੇ ਘਰਾਂ ਦੇ ਵਿੱਚ ਮੰਜੇ ਬਿਸਤਰੇ ਵੀ ਨਹੀਂ ਛੱਡਦੇ ਹੈਗੇ। ਬਹੁਤ ਤੰਗ ਪਰੇਸ਼ਾਨ ਆਗੇ। ਭਗਵੰਤ ਮਾਨ ਤੱਕ ਸਾਡੀ ਇਹ ਫਰਮਾਇਸ਼ ਪਹੁੰਚਣੀ ਚਾਹੀਦੀ ਹੈ ਜੀ, ਬੇਨਤੀ ਆ।
ਤੁਹਾਡੇ ਪਿੰਡ 'ਚ ਆਏ ਆ ਤਾਂ ਅਸੀਂ ਵੀ ਇਹ ਬੁੜੀਆਂ ਦੱਸਦੀਆਂ ਨੇ ਵੀ ਉਰੇ ਨਾ ਬੱਚੇ ਨਸ਼ਾ ਕਰਦੇ ਨੇਗੇ, ਕਰਦੇ ਨੇਗੇ। ਤੁਸੀਂ ਕਦੇ ਪ੍ਰਸ਼ਾਸਨ ਨੂੰ ਮਿਲੇ ਹੋ?
ਪ੍ਰਸ਼ਾਸਨ ਨੂੰ ਮਿਲਿਆ ਜੀ। ਖਹਿਰਾ ਸਾਹਿਬ ਸਾਡੇ ਵਧੀਆ ਮਿਲਣ ਵਾਲੇ ਬੰਦੇ ਨੇ, ਪੁਰਾਣੇ ਬੰਦੇ ਨੇ। ਆ ਵੋਟਾਂ ਵੇਲੇ ਵੀ ਆਈ ਸੀ। ਆਹ ਸਾਡੀ ਇਹੀ ਬੇਨਤੀ ਆ ਵੀ ਸਾਡਾ ਨਸ਼ਾ ਬੰਦ ਹੋਵੇ। ਮੈਂ ਪਰਸੋਂ ਚੌਥੇ ਗਿਆ, ਆ ਚਰਨੋਂ ਦੇ ਘਰ ਵਾਲਾ ਸੀ, ਉਹ ਭੁੱਕੀ ਖਾਂਦਾ ਦੋ ਚਮਚੇ, ਮੈਂ ਝੂਠ ਨਹੀਂ ਬੋਲਦਾ, ਮੈਂ ਨਾਲ ਗਿਆ। ਮਾਮਾ ਤੈਨੂੰ ਇਕੱਲੇ ਨੂੰ ਵੀ ਭੇਜਦਾ ਕਿਤੇ ਪੁਲਿਸ ਨਾ ਬਿਠਾ ਦੇ। ਉਹ ਸੈਸ਼ਨ ਪਤਾ ਕੀ ਕਹਿੰਦੀ ਨਿਸ਼ੇ ਦੇ ਘਰ ਵਾਲੀ? ਕਹਿੰਦੀ ਚਿੱਟਾ ਤਾਂ ਲੈ ਜਾ ਕਿੰਨਾ ਮਰਜੀ। ਚਾਰ ਮੁੰਡੇ ਆਏ ਇਹੋ ਜਿਹੇ ਮੋਟਰਸਾਈਕਲ ਤੇ। ਮਹਾ ਭਾਈ ਦਿਖਾਤਾ ਦੇ ਮਨ ਤਾਂ ਮੈਂ ਆਪਣਾ ਸੋਡਾ ਆਹ ਤੂੰ ਸਰ ਪਾਉਂਦਾ। ਚਿੱਟਾ ਤਾਂ ਕਹਿੰਦੀ ਜੀ ਕਿੰਨਾ ਮਰਜੀ ਲੈ ਜਾਓ, ਭੁੱਕੀ ਤਾਂ ਸਾਡੀ ਛਾਜਲੀ ਟਿੱਬਿਆਂ 'ਚ ਪਈ ਹੈ ਦੱਬੀ। ਅਬ ਮੇਰਾ ਨੌਕਰ ਮੇਰੇ ਨਾਲ ਆਉਂਦਾ ਸੀ ਸਾਈਕਲ ਤੇ ਵਾਹਨ 'ਚ। ਅਸੀਂ ਬੇਸ਼ਰਮ ਹੋ ਗਏ। ਇੱਕ ਵਿਚਾਰਾ ਮਾਲਾ ਦਾ, ਅ- ਅਸੀਂ ਭੁੱਕੀ ਲੈਣ ਗਏ ਸੀ। ਮੈਂ ਕਿਹਾ ਚੱਲ ਇਹਨੂੰ ਹਜ਼ਾਰ ਪੰਦਰਾਂ ਸੌ ਦੀ ਪਾਈ ਆ, ਭੁੱਕੀ ਦਵਾ ਲਿਆਉਣਾ। ਵਿਚਾਰਾ ਗੇੜੇ ਖਾਂਦਾ ਫਿਰਦਾ, ਮੇਰੇ ਕੰਮ ਕਰਦਾ। ਉਹ ਕਹਿੰਦੀ ਚਿੱਟਾ ਜਿੰਨਾ ਮਰਜੀ ਲੈ ਜਾਓ। ਚਾਰ ਮੁੰਡੇ ਆਏ ਇਹੋ ਜਿਹੇ ਮੋਟਰਸਾਈਕਲ ਤੇ, ਲੈ ਕੇ ਤਿੰਨ ਹਜ਼ਾਰ ਦਾ ਬਹੁਤ ਬੀਟ ਬੁਲਡੀ ਵਿੱਚ ਦੀ।
ਜਾਂਦੇ ਵੀ ਰਾਤ ਨੂੰ ਨੇ, ਰਾਤ ਨੂੰ ਲੈਣ ਜਾਂਦੇ ਨੇ, ਤੜਕੇ।
ਦਿਨੇ ਬਾਈ ਜਾ ਲੈਣ ਭਾਈ, ਦਿਨੇ ਦਿੰਦੇ ਨੂੰ ਤਾਂ। ਹਾਂ, ਵੋਟਾਂ ਵੋਟਾਂ ਤੋਂ ਦੂਜੇ ਦਿਨ ਵੀਰਪਾਲ ਗੁੱਸਾ ਕਰੂਗੀ, ਦੇਖੋ ਜਿਹੜਾ ਮਰਜ਼ੀ ਗੁੱਸਾ ਕਰ ਲਓ। ਵੀ- ਵੀਰਪਾਲ ਦਾ ਮੁੰਡਾ, ਚਾਰ ਮੁੰਡੇ ਤੁਹਾਡੇ ਵਿਹੜੇ ਦੇ, ਚਾਰ ਹਜ਼ਾਰ ਦਾ ਚਿੱਟਾ ਲੈ ਨੇ ਮੇਰੇ ਸਾਹਮਣੇ।
ਜਾਂਦੇ ਨੇ।
ਫੇਰ ਫੇਰ ਉੱਥੇ ਜ- ਉਹ ਪੈਨਸ਼ਨ ਵਾਲੇ ਨੇ ਵੀ ਮੈਨੂੰ ਦੱਸਿਆ, ਕਹਿੰਦਾ ਜੀ ਉਹ ਹਾਂ।
ਮੇਰਾ ਮੁੰਡਾ ਖੁਦ ਜਿੱਥੇ ਮੈਂ ਕਢਾਉਂਦੀ ਸੀ, ਉੱਥੇ ਜਾਂਦਾ ਸੀ।
ਪਰ ਠੀਕ ਆ।
ਇਹ ਬਾਈ ਜੀ ਸਹੀ ਗੱਲ ਹੈ, ਝੂਠੀ ਨਹੀਂ ਹੈ। ਚਿੱਟਾ ਜਿੰਨਾ ਮਰਜ਼ੀ ਲੈ ਲਓ, ਕਿਉਂ ਨਹੀਂ ਡਰਦਾ ਡਰਦੇ ਪੁਲਿਸ ਵਾਲੇ? ਜੇ ਆਪਦੀ ਤੇ ਆ ਜਾਣ, ਅੱਠ ਨੂੰ ਸਾਰੇ ਨੂੰ ਬੰਦ ਕਰ ਲਾਂ।
ਨਹੀਂ, ਹੁਣ ਤਾਂ ਪੁਲਿਸ ਉਲਝੀ ਹੋਈ ਆ ਕਹਿੰਦੇ।
ਤੇ ਹੁਣ ਤਾਂ ਚੱਲ ਹੁਣ ਉਲਝੀ ਆ, ਮਹੀਨਾ ਹੋ ਗਿਆ, ਪਹਿਲਾਂ ਦੀ ਉਲਝੀ ਸੀ। ਇੰਨੇ ਕੁ ਤਾਂ ਹੁੰਦੇ, ਭੁੱਕੀ ਤਾਂ ਭੁੱਕੀ ਤਾਂ ਮਿਲਦੀ ਨਹੀਂ, ਚਿੱਟਾ ਜਿੰਨਾ ਮਰਜ਼ੀ ਲੈ ਲੈ। ਹਾਂ, ਭੁੱਕੀ ਸਾਡੇ ਦਾ ਬੰਦਾ ਕੰਮ ਡਰਦਾ ਹੈ।
ਚਿੱਟਾ ਖਾ ਕੇ ਮਰਦੇ ਨੇ ਉਹ।
ਹਾਂ ਹਾਂ।
ਜਿਹੜਾ ਕੰਮ ਕਰਦੇ ਨੇ ਉਹ ਨਸ਼ਾ ਬੰਦ ਹੈ।
ਸਰਕਾਰਾਂ ਕਹਿੰਦੀਆਂ ਨੇ ਜੀ ਨਸ਼ਾ ਬੰਦ ਹੋ ਗਿਆ ਜੀ, ਕੌਣ ਕਹਿੰਦਾ ਬੰਦ ਹੋ ਗਿਆ ਜੀ ਨਸ਼ਾ? ਨਸ਼ਾ ਸਿਰੇਆਮ ਵਿਕਦਾ ਜੀ ਸੁਨਾਮ ਚ। ਆ ਮੇਰਾ ਮੁੰਡਾ ਰੋਜ਼ ਲੈ ਕੇ ਆਉਂਦਾ ਜੀ, ਰੋਜ਼ ਸੁਨਾਮ ਤੋਂ ਲੈ ਕੇ ਆਉਂਦਾ ਗਾ।
ਇਹ ਤੁਸੀਂ ਮੁੰਡੇ ਨੂੰ ਸਮਝਾਉਣ ਦਾ ਯਤਨ ਨਹੀਂ ਕੀਤਾ ਕਦੇ?
ਮੁੰਡੇ ਨੂੰ ਜੀ ਬਥੇਰਾ ਸਮਝਾਉਂਦੇ ਹਾਂ ਅਸੀਂ, ਦੱਸਦਾ ਨਹੀਂ। ਸਾਨੂੰ ਤਾਂ ਕਹਿੰਦੇ ਵੀ ਸਾਨੂੰ ਫੜਾ ਦੇ ਉਹਨਾਂ ਨੂੰ ਵੀ ਅਸੀਂ ਪੁਲਿਸ ਦੇ ਹਵਾਲੇ ਕਰ ਦਾਂਗੇ।
ਨਹੀਂ, ਪਰ ਪੁ- ਪੁਲਿਸ ਤਾਂ ਹੁਣ ਕਹਿੰਦੀ ਆ ਵੀ ਸਾਨੂੰ ਦੱਸੋ, ਅਸੀਂ ਇਲਾਜ ਵੀ ਕਰਾਵਾਂਗੇ ਨਾ।
ਕਣਕ ਕੋਈ ਪੁਲਿਸ ਨਹੀਂ ਕਹਿੰਦੀ ਜੀ, ਪੁਲਿਸ ਤਾਂ ਆਪ ਮਿਲੀ ਹੋਈ ਆ ਨਾਲ ਇਹਨਾਂ ਦੇ। ਸੁਨਾਮ ਦੀ ਪੁਲਿਸ ਤਾਂ ਕਹਿੰਦੀ ਹੋ ਨਹੀਂ ਜੀ, ਉਹ ਤਾਂ ਸਮਾਂ ਸਾਨੂੰ ਕਹਿੰਦੇ ਨੇ ਇਹਨਾਂ ਨਸ਼ਾ ਕੇਂਦਰ 'ਚ ਛੱਡ ਦੋ। ਅਸੀਂ ਪੈਸੇ ਨੇ ਕਿੱਥੋਂ ਭਰਾਂਗੇ ਜੀ? ਕੁਛ ਨਹੀਂ ਛੱਡਦੇ, ਸਾਡੀ ਕਣਕ ਨਹੀਂ ਛੱਡਦੇ ਜੀ, ਆਟਾ ਕੋਟਾ ਨਹੀਂ ਛੱਡਦੇ ਜੀ। ਦੋ ਵਾਰ ਅਸੀਂ ਅਮਨ ਰੋੜੇ ਕੋਲ ਜਾਈਏ, ਅਮਨ ਰੋੜੇ ਨੇ ਨਹੀਂ ਜੀ ਸਾਡਾ ਕੁਛ ਕਰਿਆ। ਕਿਸੇ ਨੇ ਸਾਡੀ ਗੱਲ ਨਹੀਂ ਸੁਣੀ ਜੀ, ਕਿਸੇ ਨੇ ਵੀ।
ਕੋਈ ਵੀ ਸੁਣਵਾਈ ਸਾਡੀ
ਕਣਕ ਸਾਡੀ ਕੁਛ ਨਹੀਂ ਛੱਡਦੇ, ਨਾ ਆਟਾ ਨਾ ਦਾਣਾ ਸਾਡਾ ਚੱਕ ਕੇ ਪਾਰ ਜਾਂਦੇ ਨੇ।
ਅਰਜ਼ੀਆਂ ਬਹੁਤ ਦੇ ਰਹੀਆਂ,
ਅਰਜ਼ੀਆਂ ਦੇਤੀਆਂ ਜੀ ਅਸੀਂ, ਦਿਹਾੜੀ ਅਸੀਂ ਕਰਦੇ ਹਾਂ ਜੀ।
ਨਾਲੇ ਜੀ ਬੰਨ ਕੇ ਵੀ ਦੇਖ ਲਏ, ਜਿੰਦੇ ਵੀ ਲਾ ਲਏ, ਵੀ ਹੋ ਜਾਂਦੇ, ਤੜਾ ਕੇ ਵਗ ਜਾਂਦੇ।
ਅਸੀਂ ਬਹੁਤ ਤੰਗ ਹੋ ਬਹੁਤ ਤੰਗ ਆ ਅਸੀਂ।
ਸਾਡੇ ਡੰਡੇ ਮਾਰਦੇ ਨੇ ਜੀ, ਗਾਲਾਂ ਦਿੰਦੇ ਨੇ ਮਾਮਾ ਨੂੰ ਸਾਨੂੰ।
ਇੱਕ ਸਾਲ ਦੇ ਵਿੱਚ
ਅਸੀਂ ਪਿੰਡ ਗਲੀ 'ਚ ਕੰਮ ਕਰਦੇ ਹਾਂ ਜੀ।
ਇੱਕ ਸਾਲ ਦੇ ਵਿੱਚ ਦਸ
ਸਿਰੇਆਮ ਸੁਨਾਮ 'ਚ ਨਸ਼ਾ ਵਿਕਦਾ, ਕਿਤੇ ਨਹੀਂ ਵਿਕਦਾ ਜੀ, ਸਿਰੇਆਮ ਵਿਕਦਾ ਗਾ। ਸੈਂਸੀ ਬੋਲਦੇ, ਸੈਂਸੀ ਵੇਚਦੇ ਨੇ ਜੀ।
ਸੈਂਸੀ ਐਮਸੀ ਐਮਸੀ ਦੀ ਮਾਂ ਵੇਚ ਰਹੀ, ਮੈਂ ਚੜਾ ਕੇ ਹੈਗਾ।
ਪੂਰੇ ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ ਜੀ ਵੇਚਦਾ, ਸੁਨਾਮ 'ਚ ਸਿਰੇਆਮ ਨਸ਼ਾ ਵਿਕਦਾ, ਕੋਈ ਰੋਕ ਨਹੀਂ, ਟੋਕ ਨਹੀਂ, ਕੋਈ ਪੁਲਿਸ ਨਹੀਂ ਕਹਿੰਦੀ, ਅਮਨ ਰੋੜਾ ਨਹੀਂ ਰੋਕਦਾ, ਕੋਈ ਨਹੀਂ ਰੋਕਦਾ ਇੱਥੇ ਹੈਗਾ।
ਉਹ ਮਹੀਨਾ ਲੈਂਦੀ ਆ ਲੰਡੀ ਦੇ ਕੋਠੇ ਢਾਹ ਕੇ ਕਹਿੰਦੇ ਸੀ ਢਾਤਾ।
ਪੁਲਿਸ ਦੇ ਪੈਸੇ ਲੈ ਕੇ ਜੇਬਾਂ 'ਚ ਪਾ ਲੈਂਦੇ ਨੇ, ਮਹੀਨਾ ਲੈਂਦੇ ਨੇ ਜੀ।
ਕੋਠੀਆਂ ਢਾਤੀਆਂ ਜੀ, ਕੋਈ ਕੋਠੀਆਂ ਨੀ ਢਾਈਆਂ, ਸਾਨੂੰ ਤਾਂ ਦਿਖਦੇ ਨੇ ਕੋਠੀਆਂ।
ਸਾਡਾ ਤਾਂ ਜੀ ਬਹੁਤ ਬੁਰਾ ਹਾਲ ਹੈਗਾ।
ਤੂੜੀਆਂ ਦੇ ਕੋਠੇ ਢਾਹ ਦੇ ਸੀ, ਕੋਠੀਆਂ ਢਾਤੀਆਂ, ਪੀਲਾ ਪੰਜਾ ਫੇਰ ਤਾਂ ਫਿਰਦਾ ਹੈਗਾ।
ਦੱਸ ਕੀ ਕਰੀਏ ਅਸੀਂ? ਆਥਣ ਪਏ ਸਾਡੇ ਜਵਾਕ ਡੰਡੇ ਚੱਕਦੇ ਨੇ, ਸਾਨੂੰ ਮਾਰਦੇ ਨੇ ਜੀ, ਕੀ ਕਰੀਏ?
ਨਾਲੇ ਜੀ ਸੈਂਟਰ 'ਚ ਵੀ ਹੁਣ ਪੰਜਾਹ ਪੰਜਾਹ ਹਜ਼ਾਰ ਭਰਾਉਂਦੇ ਨੇ।
ਆਥਣ ਨੂੰ ਇੰਨੀ ਸਾਡੇ ਲੜਾਈ ਹੁੰਦੀ ਹੈਗੀ। ਮੈਂ ਤਾਂ ਕਹਿੰਦੀ ਨੀ ਵੀ ਸਰਕਾਰਾਂ ਨੇ ਨਸ਼ਾ ਸੁਨਾਮ ਚ ਬੰਦ ਕਰਤਾ, ਕੋਈ ਬੰਦ ਨਹੀਂ ਕਰਿਆ ਜੀ। ਸਰੇਆਮ ਮੇਰਾ ਮੁੰਡਾ ਰੋਜ਼ ਲਿਆਉਂਦਾ ਹੈਗਾ, ਰੋਜ਼ ਗੋਲੀਆਂ, ਰੋਜ਼ ਚਿੱਟਾ।
ਪੰਜਾਹ ਰੁਪਏ ਦਾ ਗੰਜਾ ਦੇਣੀਆਂ ਨੇ, ਉਹ ਪੀ ਕੇ ਟੁੰਨ
ਅਸੀਂ ਨਹੀਂ ਕਹਿੰਦੇ ਵੀ ਉੱਥੇ ਕੋਠੀ ਢਾਤੀ, ਉੱਥੇ ਕੋਠੀ ਢਾਤੀ ਹੈ, ਉਹ ਲੋਕ ਉਹ ਬਣਾਤੇ। ਸਾਡੇ ਸੁਨਾਮ ਚ ਸਰੇਆਮ ਵਿਕਦਾ, ਕੌਣ ਕਹਿੰਦਾ ਵੀ ਵਿਕਦਾ ਨਹੀਂ?
ਹਾਂਜੀ, ਅਸੀਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਸਾਡੇ ਪਿੰਡ 'ਚ ਤਾਂ ਨਸ਼ਾ ਸ਼ਰੇਆਮ ਵਿਕਦਾ ਜੀ, ਸ਼ਰੇਆਮ ਖਾਂਦੇ ਨੇ ਜੀ ਜਵਾਕ ਸਾਡੇ, ਤੇ ਜੇ ਮਿਲਦਾ ਜੀ ਤਾਈਓ ਖਾਂਦੇ ਨੇ ਜਵਾਕ, ਦਿਨ ਰਾਤ ਹੀ ਰੱਜੇ ਰਹਿੰਦੇ ਨੇ।
ਨਹੀਂ, ਫਿਰ ਇਹ ਇਹ ਤੁਸੀਂ ਕਦੇ ਸਰਕਾਰ ਕੋਲ ਗੱਲ ਨਹੀਂ ਪਹੁੰਚਾਈ ਵੀ?
ਸਰਕਾਰ ਕੋਲੇ ਕੇਰਾ ਪਹਿਲਾਂ ਲਾਈ ਤੀ ਜੀ ਅਸੀਂ ਖਬਰ, ਜਦੋਂ ਸਾਡਾ ਮੁੰਡਾ ਮਰ ਗਿਆ ਤੀ ਜੀ। ਪੰਜ ਸਾਡੇ ਮੁੰਡੇ ਤੋਂ ਪਹਿਲਾਂ ਮਰ ਗਏ ਜੀ, ਦਸ ਜੀ ਹੁਣ ਹੋਰ ਖਾਂਦੇ ਹੋਣਗੇ ਨਸ਼ਾ ਪੱਤਾ।
ਨਹੀਂ, ਤੁਸੀਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਕਿਤੇ ਜਾ ਕੇ ਵੀ ਭਾਈ ਇਹ ਉਹਦੇ ਨਸ਼ਾ ਅਹ, ਕਿੱਥੋਂ ਆਉਂਦਾ ਜਿਹੜੇ ਬੱਚੇ ਖਾਂਦੇ ਨੇਗੇ?
ਨਸ਼ਾ ਤਾਂ ਜੀ ਜਦੋਂ ਲਿਆਉਂਦੇ ਨੇ ਜਵਾਕ, ਇਹਦੇ ਹਿਸਾਬ ਨਾਲ ਤਾਂ ਮਿਲਦਾ ਹੀ ਹੋਣਾ ਜੀ, ਕਿਤੋਂ ਤਾਂ ਮਿਲਦਾ ਹੀ ਹੈ। ਹੁਣ ਲਵੇ ਲਾਉਣਾ ਕੋਈ ਤਾਂ ਦਿੰਦਾ ਹੀ ਹੋਣਾ ਇਹਨਾਂ ਨੂੰ।
ਨਹੀਂ, ਮੇਰੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਸੁਨਾਮ ਆਪਣੇ ਵੱਡੇ ਅਫਸਰਾਂ ਨੂੰ ਮਿਲਣਾ ਤੇ ਡੀਐਸਪੀ ਸਾਹਿਬ ਨੂੰ ਮਿਲਣਾ ਤੇਗਾ, ਉਹ ਉਹਨਾਂ ਨੇ ਕਿਹਾ ਹੋਇਆ ਵੀ ਜੇ ਕੋਈ ਬੱਚੇ ਨੂੰ ਲੱਤ ਹੈਗੀ ਅਹ, ਨਸ਼ਾ ਕਰਨ ਦੀ ਤਾਂ ਅਸੀਂ ਉਹਨੂੰ ਅਹ, ਮਤਲਬ ਉਹ ਸੈਂਟਰ ਜਿਹੜਾ ਨਸ਼ਾ ਛਡਾਊ ਸੈਂਟਰ ਦੇ ਵਿੱਚ ਆਪ ਆਪ ਭਰਤੀ ਕਰਾਵਾਂਗੇ। ਜੇ ਕੋਈ ਨਸ਼ਾ ਵੇਚਦਾ ਹੈ ਤਾਂ ਤੁਸੀਂ ਦੱਸੋ ਤਾਂ ਨਾਂ ਗੁਪਤ ਰੱਖਿਆ ਜਾਊਗਾ। ਉਹਨਾਂ ਨੇ ਤਾਂ ਅਹ, ਬ- ਬਾਕਾਇਦਾ ਕਿੰਨੇ ਚਿਰ ਦੀ ਹਦਾਇਤ ਕਰੀ ਹੈ ਸਰਕਾਰ ਨੇ ਵੀ, ਪ੍ਰਸ਼ਾਸਨ ਨੇ ਵੀ।
ਨਹੀਂ ਜੀ, ਉਰੇ ਤਾਂ ਨਸ਼ਾ ਜਵਾਕ ਤੜਕੀ ਜਾਂਦੇ ਆ, ਲਿਆਉਂਦੇ ਆ, ਰੱਜੇ ਰਹਿੰਦੇ ਆ ਦਿਨ ਰਾਤ। ਕੋਈ ਨਹੀਂ ਉਰੇ ਕਿਸੇ ਦੀ ਸੁਣਵਾਈ ਨਹੀਂ ਹੋਈ ਸਾਡੀ। ਅਸੀਂ ਤਿੰਨ ਵਾਰ ਇਹ ਤੋਂ ਪਹਿਲਾਂ ਖਬਰਾਂ ਲਵਾ ਚੁੱਕੇ।
ਨਹੀਂ, ਉਹ ਉਹ ਤੁਹਾਡਾ ਅਹ, ਅਹ, ਜਿਹੜੇ ਤੁਸੀਂ ਦੱਸਦੇ ਵੀ ਉਹ ਬੱਚੇ ਜਿਹੜੇ ਪਹਿਲਾਂ ਅਹ, ਗਏ ਨੇ ਦੁਨੀਆ ਤੋਂ, ਉਹ ਨਸ਼ੇ ਨਾਲ ਹੀ ਗਏ ਨੇ?
ਹਾਂਜੀ। ਹਾਂਜੀ, ਨਸ਼ੇ ਨਾਲ ਹੀ ਗਏ ਨੇ ਜੀ। ਉਹ ਟੀਕਾ ਲਾ ਲਿਆ ਜੀ ਇੱਕ ਨੇ ਤਾਂ ਟੀਕਾ ਲਾ ਕੇ ਗੱਡੀ 'ਚ ਹੀ ਰਹਿ ਗਿਆ। ਦੋ ਨੇ ਜੀ ਉਹ ਓਵਰਡੋਜ਼ ਨਾਲ ਮਰ ਗਏ ਜੀ। ਪੰਜ ਜਵਾਕ ਮਰ ਗਏ ਜੀ ਸਾਡੇ ਤੋਂ ਪਹਿਲਾਂ। ਦਸ ਸਾਡੇ ਪੰਦਰਾਂ ਹੋਰ ਜਵਾਕ ਨੇ ਜਿਹੜੇ ਨਸ਼ਾ ਕਰਦੇ ਨੇ ਜੀ।
ਨਹੀਂ, ਹੁਣ ਸ- ਪਰ- ਦੁਬਾਰੇ ਬੋਲੋ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਹੁਣ ਸਰਕਾਰ?
ਹੁਣ ਸਰਕਾਰ ਤੋਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੇ ਇੱਥੋਂ ਸੁਨਾਮ ਤੋਂ ਨਸ਼ਾ ਵਾ ਜੇ ਹਟਿਆ ਨਹੀਂ ਜੀ, ਮਿਲਦਾ ਹੈ ਜੀ।
ਹਾਂ ਮਾਤਾ ਜੀ, ਕੀ ਸਮੱਸਿਆ ਤੁਹਾਡੇ?
ਹਾਂਜੀ, ਅਸੀਂ ਗਏ ਤੇ ਤੁਸੀਂ ਕਹਿੰਦੇ ਹੋ ਵੀ ਤੁਸੀਂ ਸਰਕਾਰ ਦੇ ਪੇਸ਼ ਨਹੀਂ ਹੋਏ। ਸਾਡੇ ਬੱਚੇ ਦਾ ਇੱਕ ਦਾ ਟਰਾਂਸਫਾਰਮ ਚ ਨਾਂ ਧਰਤਾ ਤੀ ਜੀ ਸਰਪੰਚ ਨੇ, ਕਹਿੰਦਾ ਟਰਾਂਸਫਾਰਮ ਖੋਲ ਦਿਓ ਤੇ ਵੀਹ ਬਾਈ ਸਾਲ ਦਾ ਸਾਰਾ ਸਰ- ਜਵਾਕ ਤੀ ਉਹ। ਜਦੋਂ ਅਸੀਂ ਉੱਥੇ ਥਾਣੇ ਚ ਵਗ ਗਏ ਜੀ, ਅਸੀਂ ਥਾਣੇਦਾਰ ਨੂੰ ਕਿਹਾ ਤੇ ਐਸਐਚਓ ਸਾਹਿਬ ਨੂੰ ਵੀ ਸਾਡੇ ਬੱਚੇ ਨਸ਼ਾ ਕਰਦੇ ਨੇ, ਤੁਸੀਂ ਰੋਕੋ। ਕਹਿੰਦੇ ਉਹ ਤਾਂ ਗੂੰ ਵੀ ਵੇਚਣਗੇ, ਫਿਰ ਤੁਹਾਡੇ ਜਵਾਕ ਖਾਣਗੇ, ਤੁਸੀਂ ਆਪਦੇ ਆਪ ਜ਼ਿੰਮੇਦਾਰ ਹੋ। ਸਾਨੂੰ ਕਹਿੰਦਾ ਕੁਛ ਨਹੀਂ ਸਾਡੇ ਕੋਲੇ, ਆਪਦੇ ਬੱਚੇ ਰੋਕ ਲਓ, ਅਸੀਂ ਕੁਛ ਨਹੀਂ ਕਰ ਸਕਦੇ।
ਨਹੀਂ ਹੁਣ
ਸਾਨੂੰ ਇਹ ਜਵਾਬ ਮਿਲਿਆ ਜੀ, ਅਸੀਂ ਘਰੇ ਆ ਗਏ।
ਨਹੀਂ, ਹੁਣ ਤਾਂ ਸਰਕਾਰ ਨੇ ਕਿਹਾ ਹੋਇਆ ਨਾ ਵੀ ਜੇ ਕੋਈ ਨਸ਼ਾ ਵੇਚਦਾ ਹੈ ਜਾਂ ਜਵਾਕ ਕੋਈ।
ਹਾਂਜੀ। ਇੱਥੋਂ ਤਾਂ ਮਿਲਦੇ ਨਹੀਂ ਜੀ, ਉਹਨਾਂ ਨੂੰ ਪਤਾ ਹੀ ਆ, ਸੈਸਣਾ ਵੇਚਦੀਆਂ ਨੇ, ਕੱਢ ਕੇ ਫੜਾ ਦਿੰਦੀਆਂ ਨੇ, ਖਾ ਕੇ ਆ ਜਾਂਦੇ ਨੇ ਟੀਕੇ ਲਾ ਕੇ। ਜਿਹੜੇ ਸਾਡੇ ਬੱਚੇ ਮਰੇ ਨੇ ਚੌਵੀ ਸਾਲ ਤੋਂ ਕੋਈ ਵੱਧ ਨਹੀਂ ਤੀ, ਉਹ ਸਰਿੰਜਾਂ ਲੱਗੀਆਂ ਲਗਾਈਆਂ ਮਰੇ ਨੇ ਜੀ। ਸਾਡਾ ਕੁਝ ਨਹੀਂ ਹੋਇਆ, ਉਹਨਾਂ ਦੇ ਵੀਡੀਓ ਵੀ ਭੇਜੀਆਂ ਨੇ, ਸਭ ਕੁਝ ਕਰਿਆ, ਸਾਡਾ ਕੁਝ ਨਹੀਂ ਬਣਿਆ।
ਨਹੀਂ, ਹੁਣ ਤਾਂ ਹੁਣ ਤਾਂ ਸਰਕਾਰ ਨੇ ਬਹੁਤ ਖਾਸ ਕਰਿਆ ਹੋਇਆ।
ਹੁਣ ਦੀ ਵੀ ਗੱਲ ਹੈ ਜੀ, ਹੁਣ ਦੀ ਵੀ ਗੱਲ ਹੈ।
ਫਿਰ ਹੁਣ ਵੀ ਲੱਗੀ ਜਾਂਦੇ ਨੇ ਜੀ ਟੀਕੇ ਤਾਂ, ਇੱਕੋ ਹੀ ਮਹੀਨਾ ਹੋਇਆ ਉਹਨਾਂ ਤਾਂ ਬੱਚੇ ਨੂੰ ਮਰੇ ਨੂੰ।
ਅੱਛਾ, ਹਲ ਵੀ ਲੱਗੀ ਜਾਂਦੇ ਨੇ।
ਹਾਂਜੀ, ਰੋਜ਼ ਲਾ ਕੇ ਆਉਂਦੇ ਨੇ ਟੀਕੇ।
ਨਹੀਂ, ਹੁਣ ਤੁਸੀਂ ਮੈਂ ਸਰਕਾਰ ਨੂੰ ਇਹ ਬੇਨਤੀ ਕਰੋ ਨਾ ਇਸ ਵੀਡੀਓ ਰਾਹੀਂ ਵੀ ਇਹ ਇੱਥੇ ਕੰਟਰੋਲ ਕਰਨ ਵੀ ਕਿੱਥੋਂ ਆ ਰਿਹਾ।
ਅਸੀਂ ਇਹੀ ਕਹਿਣਾ ਜੀ, ਜੇ ਸੈਂਸੀਆਂ ਤੋਂ ਰੁਕੂਗਾ ਤਾਂ ਫਿਰ ਕਿੱਥੋਂ ਖਾਣਗੇ ਜੇ ਨਾ ਮਿਲੂਗਾ ਉਹਨਾਂ ਨੂੰ।
ਬੋਲ।
ਇੱਧਰੋਂ ਲਿਆਉਂਦੇ ਨੇ ਜੀ, ਸਰੇਆਮ ਨਸ਼ਾ ਸੁਨਾਮ ਦੇ ਵਿੱਚੋਂ ਵਿਕਦਾ ਸੈਂਸੀਆਂ ਦਿਓ।
ਅੱਛਾ, ਤੁਸੀਂ ਲੱਖਾਂ ਨੂੰ ਰੋਕਣ ਦਾ ਯਤਨ ਕਰਦੇ ਹੋ?
ਬਹੁਤ ਕਰ ਲਿਆ ਜੀ, ਨਹੀਂ ਰੁਕਦੇ। ਜੇ ਅਸੀਂ ਘੂਰਦੇ ਵੀ ਆ, ਸਮਾਂ ਮਾਰਨ ਪੈਂਦੇ ਨੇ। ਜਦੋਂ ਨਹੀਂ ਮਿਲਦਾ ਫਿਰ ਘਰੋਂ ਲੜਾਈਆਂ ਕਰ ਕਰਕੇ ਪੈਸੇ ਵੀ ਲਿਜਾਂਦੇ ਨੇ, ਆਟਾ ਕੋਟਾ ਵੀ ਲੈ ਜਾਂਦੇ ਨੇ। ਐ ਨਹੀਂ ਪਤਾ ਸਾਡੇ ਮੰਜੇ ਵੀ ਜਾ ਕੇ ਵੇਚੇ ਹੋਣਾ ਸੈਂਸੀਆਂ ਦੇ।
ਹੁਣ ਤਾਂ ਸਰਕਾਰ ਤੋਂ ਮੰਗ ਕਰੋ ਨਾ ਵੀ।
ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਸੁਨਾਮ ਦੇ ਵਿੱਚੋਂ ਨਸ਼ਾ ਬੰਦ ਹੋ ਜੇ।
ਠੀਕ ਹੈ।
ਇਹੀ ਮੰਗ ਹੈ ਜੀ ਸਾਡੀ ਤਾਂ। ਅਸੀਂ ਹੱਥ ਬੰਨ੍ਹ ਕੇ ਇਹੀ ਕਹਿੰਦੇ ਆ ਵੀ ਚੱਠੇ ਨਕਟਿਆਂ ਤੋਂ ਅਸੀਂ ਬੋਲਦੇ ਆ ਜੀ, ਸਾਡੀ ਇਹੀ ਮੰਗ ਹੈ ਵੀ ਬੱਚੇ ਹਟ ਜਾਣ ਸਾਡੇ, ਸਾਡੇ ਬੱਚੇ ਬਹੁਤ ਮਰੀ ਜਾਂਦੇ ਨੇ,
ਠੀਕ ਆ, ਓਕੇ।
ਟੀਕੇ ਲੱਗੇ ਲਗਾਏ ਜਾਂਦੇ ਨੇ ਜੀ ਬੱਚੇ। ਹਾਂ।